8 ਘੰਟੇ ਸੇਵਾ ਕਰਨ ਵਾਲਾ ਮਨੁੱਖ ਉਮੀਦ ਨਹੀਂ 8 ਮਿੰਟ ਜਪ ਕਰ ਸਕੇ। 8-8 ਘੰਟੇ ਕੀਰਤਨ ਕਰਨ ਵਾਲਾ ਮਨੁੱਖ ਮੈਨੂੰ ਉਮੀਦ ਨਹੀਂ 8 ਮਿੰਟ ਜਪ ਕਰ ਸਕੇ। 10-10 ਘੰਟੇ ਪਾਠ ਕਰਨ ਵਾਲਾ ਮਨੁੱਖ ਮੈਨੂੰ ਉਮੀਦ ਨਹੀਂ ਜਪ ਕਰ ਸਕੇ। ਇੱਕ ਬਾਣੀ ਪੜ੍ਹਨੀ ਆਉਂਦੀ ਹੈ, ਇੱਕ ਬਾਣੀ ਜਪਣੀ ਆਉਂਦੀ ਹੈ। ਪੜ੍ਹਨ ਦੀ ਆਪਣੀ ਮਹਿਮਾ ਹੈ। ਪੜ੍ਹਨਾ ਇਸ ਵਾਸਤੇ ਬਾਣੀ ਯਾਦ ਹੋਵੇ, ਪੜ੍ਹਨਾ ਇਸ ਵਾਸਤੇ ਬਾਣੀ ਕੰਠ ਹੋਵੇ, ਪੜ੍ਹਨਾ ਇਸ ਵਾਸਤੇ ਹੈ ਕਿ ਬਾਣੀ ਦਾ ਬੋਧ ਹੋਵੇ, ਬਾਣੀ ਯਾਦ ਹੋਵੇ, ਅਰਥ ਬੋਧ ਦਾ ਪਤਾ ਚੱਲੇ। ਪਰ ਜਪਣਾ ਇਸ ਵਾਸਤੇ ਬਾਣੀ ਦਾ ਰੂਪ ਹੋ ਜਾਈਏ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਜਪ ਪਰ ਗਾਵੋ ਪੜੋ ਸੁਣੋ ਨਿਤ ਭਾਈ, ਗੁਰਪੂਰੇ ਤੂੰ ਰਾਖਿਆ ਗਾ ਪੜ। ਪੜ੍ਹਨਾ ਹੈ ਯਾਦ ਕਰਨ ਵਾਸਤੇ, ਪੜ੍ਹਨਾ ਹੈ ਅਰਥ ਬੋਧ ਨੂੰ ਸਮਝਣ ਵਾਸਤੇ, ਗਾਵਣਾ ਹੈ ਜਪਣਾ ਹੈ ਬਾਣੀ ਦਾ ਰੂਪ ਹੋਣ ਵਾਸਤੇ। ਹੁਣ ਮੈਂ ਫਿਰ ਅਰਜ਼ ਕਰਾਂ, ਧਾਰਮਿਕ ਜਗਤ ਦਾ ਕੋਈ ਕਰਮ ਵੀ ਇਤਨਾ ਔਖਾ ਨਹੀਂ। ਤੀਰਥਾਂ ਤੇ ਜਾਣਾ, ਤੀਰਥਾਂ ਦਾ ਇਸ਼ਨਾਨ, ਪਾਠ, ਪੂਜਾ, ਦਾਨ, ਸੇਵਾ ਇਤਨਾ ਔਖਾ ਨਹੀਂ, ਜਪਣਾ ਹੀ ਔਖਾ ਹੈ। ਔਰ ਗੁਰੂ ਨਾਨਕ ਆਪ ਕਹਿੰਦੇ ਨੇ, ਆਖਣ ਔਖਾ ਸਾਚਾ ਨਾਉ। ਇਹੀ ਔਖਾ ਹੈ, ਇਹੀ ਕਠਿਨ ਹੈ। ਸਭ ਕੁਝ ਤੁਹਾਨੂੰ ਧਾਰਮਿਕ ਜਗਤ ਵਿੱਚ ਮਿਲੇਗਾ, ਪਾਠ, ਪੂਜਾ, ਕਥਾ, ਕੀਰਤਨ, ਸੇਵਾ, ਦਾਨ, ਪੁੰਨ ਸਭ ਕੁਝ ਮਿਲੇਗਾ। ਜਪ, ਔਰ ਜਪ ਵਿੱਚ ਕਿਸੇ ਨੂੰ ਸਫਲਤਾ ਮਿਲੀ ਹੋਵੇਗੀ ਕਰੋੜਾਂ 'ਚ ਇੱਕ ਅੱਧ। ਗਾਲਬਨ ਮੈਨੂੰ 42-43 ਸਾਲ ਹੋ ਗਏ ਨੇ ਕਥਾ ਕਰਦੇ ਹਾਂ। ਬਚਪਨ ਤੋਂ ਮੈਂ ਇਸ ਲਾਈਨ ਦੇ ਚੱਲਿਆ ਤਾਂ ਅੱਜ ਤੱਕ ਦੀ ਮੇਰੀ ਜ਼ਿੰਦਗੀ ਦਾ ਨਿਚੋੜ ਹੈ, ਕਿਧਰੇ 2-4 ਸ਼ਹਿਰਾਂ ਤੋਂ ਬਾਅਦ ਇੱਕ ਰਸਕ ਪੁਰਸ਼, ਇੱਕ ਜੁੜੀ ਹੋਈ ਆਤਮਾ ਲੱਭਦੀ ਹੈ। ਚੰਦਨ ਤਰਨਾ ਬਨ ਬਨ ਸਾਧਨਾ ਪੁਰ ਪੁਰ ਮਾਹਿ। ਚੰਦਨ ਦਾ ਦਰਖਤ ਹਰ ਜੰਗਲ ਵਿੱਚ ਨਹੀਂ ਹੈ, ਕਿਧਰੇ ਕਿਧਰੇ। ਜੁੜੀ ਹੋਈ ਰੂਹ ਹਰ ਸ਼ਹਿਰ ਵਿੱਚ ਨਹੀਂ ਹੈ, ਕਿਧਰੇ ਕਿਧਰੇ, ਕਿਧਰੇ ਕਿਧਰੇ। ਤੇ ਹੁਣ ਤੁਸੀਂ ਆਖੋਗੇ ਇਤਨੀ ਔਖਿਆਈ ਕੀ ਹੈ, ਕੀ ਔਖਿਆਈ ਹੈ? ਬਸ ਇਸ ਵਿਚਾਰ ਨੂੰ ਅੱਜ ਸਰਵਣ ਕਰਾ ਕੇ ਕੱਲ੍ਹ ਤੋਂ ਫਿਰ ਵਿਚਾਰ ਦੀ ਕੁਝ ਰੂਪਰੇਖਾ ਬਦਲਦੇ ਹਾਂ ਤਾਂ ਕਿ ਕੁਝ ਹੋਰ ਪਹਿਲੂਆਂ ਦਾ ਵੀ ਪਤਾ ਚੱਲੇ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨ ਇਕ ਨਾ ਆਨੈ। ਪ੍ਰਥਮ ਉਸ ਜਪ ਤੋਂ ਬਿਨਾ ਮਨ ਵਿੱਚ ਕੁਝ ਹੋਰ ਨਾ ਹੋਏ।
ਜ਼ਬਾਨ ਵਾਹਿਗੁਰੂ ਕਰੇ, ਮਨ ਉਸ ਨਾਲ ਸ਼ਾਮਲ ਹੋਵੇ, ਮਨ ਵਿੱਚ ਉਹੀ ਇੱਕ ਹੋਵੇ ਵਾਹਿਗੁਰੂ। ਭਾਵ ਮਨ ਸੁਣੇ, ਜ਼ਬਾਨ ਜਪੇ। ਹੁਣ ਇਸ ਦਾ ਜੋ ਤਾਤਪਰਜ ਹੈ, ਸਾਰਾ ਵਿਸਥਾਰ ਮੈਂ ਇਸ ਥੋੜੇ ਜਿਹੇ ਸਮੇਂ ਤੁਹਾਡੇ ਸਾਹਮਣੇ ਰੱਖਾਂ। ਜਿਸ ਵਕਤ ਮਨੁੱਖ ਦੇ ਅੰਦਰ ਬੋਲਣ ਦਾ ਖਿਆਲ ਪੈਦਾ ਹੁੰਦਾ ਨਾ, ਮੈਂ ਬੋਲਣਾ ਹੈ ਜਾਂ ਜਪਣਾ ਹੈ, ਬੋਲਣਾ ਹੈ, ਹਵਾ ਨਾਭੀ ਨਾਲ ਟਕਰਾਂਦੀ ਹੈ, ਨਾਫ ਨਾਲ। ਨਾਭੀ ਨੂੰ ਭਾਰਤ ਵਿੱਚ ਧੁਨੀ ਕਹਿੰਦੇ ਨੇ, ਧੁਨੀ, ਧੁਨ, ਧੁਨੀ। ਧੁਨੀ ਕਿਉਂ ਕਹਿੰਦੇ ਨੇ? ਆਵਾਜ਼ ਇੱਥੋਂ ਉੱਠਦੀ ਹੈ। ਜੈਸੇ ਖਾਣੀਆਂ ਚਾਰ ਨੇ ਨਾ, ਅੰਡਜ, ਜੇਰਜ, ਸੇਤਜ, ਉਦਭੁਜ। ਸਭ ਤੋਂ ਵੱਡੀ ਖਾਣ ਅੰਡੇ ਨੇ, ਜਿਸ ਤੋਂ ਜੀਵਨ ਪੈਦਾ ਹੁੰਦਾ ਹੈ, ਪੰਛੀ ਪੈਦਾ ਹੁੰਦੇ ਨੇ, ਸਮੁੰਦਰ ਦੇ ਬਹੁਤ ਸਾਰੇ ਜੰਤੂ ਅੰਡਿਆਂ ਤੋਂ ਪੈਦਾ ਹੁੰਦੇ ਨੇ, ਕੀੜੀ, ਮੱਛਰ, ਇਹ ਸਭ ਅੰਡਿਆਂ ਤੋਂ ਪੈਦਾ ਹੁੰਦੇ। ਸਭ ਤੋਂ ਵੱਡੀ ਖਾਣ ਹੈ ਅੰਡ। ਜੇਰਜ, ਸੇਤਜ, ਉਤਭੁਜ। ਫਿਰ ਉਤਭੁਜ ਇਹ ਬਨਸਪਤੀ, ਜ਼ਮੀਨ ਤੋਂ ਜੋ ਪੈਦਾ ਹੁੰਦਾ ਹੈ ਬਨਸਪਤੀ, ਇਹ ਦੂਜੀ ਖਾਣ ਹੈ। ਤੀਸਰੀ ਖਾਣ ਸਵੈਤਜ, ਪਸੀਨੇ ਤੋਂ ਜੋ ਪੈਦਾ ਹੁੰਦੇ ਹਨ, ਜੂਆਂ, ਚਿੱਚੜ, ਚਮ ਚਿੱਚੜ, ਇਹ ਮੈਲ, ਪਸੀਨਾ ਤੇ ਮੈਲ ਦੇ ਮਿਸ਼ਰਤ ਤੋਂ ਜੀਵ ਬਣ ਜਾਂਦਾ ਹੈ। ਇਹ ਤੀਜੀ ਖਾਣ ਹੈ। ਪੰਛੀਆਂ ਨੂੰ, ਚੌਪਾਏ ਜਾਨਵਰਾਂ ਨੂੰ ਔਰ ਮੈਲੇ ਰਹਿਣ ਵਾਲੇ ਮਨੁੱਖਾਂ ਨੂੰ ਵੀ ਚਮ ਚਿੱਚੜ ਜੂਆਂ ਹੋ ਜਾਂਦੀਆਂ। ਚੌਥੀ ਖਾਣ ਹੈ ਪੇਟ ਤੋਂ ਪੈਦਾ ਹੁੰਦੇ ਨੇ ਜਿਹੜੇ ਪਸ਼ੂ ਨੇ, ਮਨੁੱਖ ਨੇ। ਅੰਡਜ, ਜੇਰਜ, ਸੇਤਜ, ਉਤਭੁਜ, ਇਹ ਚਾਰ ਖਾਣੀਆਂ ਨੇ। ਹੁਣ ਮੈਂ ਅਰਜ਼ ਕਰਾਂ, ਬਾਣੀਆਂ ਵੀ ਚਾਰ ਨੇ, ਪਰਾ, ਪਸੰਤੀ, ਮਧਮਾ, ਬੈਖਰੀ। ਪਰਾ, ਪਸੰਤੀ, ਮਧਮਾ, ਬੈਖਰੀ। ਮੈਂ ਤਤ ਸਾਰ ਨਿਚੋੜ ਅੱਜ ਤੁਹਾਡੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰ ਰਿਹਾ। ਇਤਿਹਾਸ ਦੇ ਵਿੱਚ ਮੇਰੀ ਰੁਚੀ ਨਹੀਂ ਹੈ, ਸ਼ੁਰੂ ਤੋਂ ਨਹੀਂ ਹੈ, ਬਚਪਨ ਤੋਂ ਹੀ ਨਹੀਂ ਹੈ। ਭਾਵੇਂ ਮੈਂ ਸਮਝਦਾ ਕੌਮਾਂ ਉਹੀ ਜ਼ਿੰਦੀਆਂ ਰਹਿੰਦੀਆਂ ਨੇ ਜਿਨ੍ਹਾਂ ਦਾ ਇਤਿਹਾਸ ਹੋਵੇ। ਇਤਿਹਾਸ ਸ਼ਕਲ ਸੂਰਤ ਹੈ, ਪਰ ਸਿਧਾਂਤ ਰੂਹ ਹੈ। ਜੇ ਰੂਹ ਹੀ ਨਹੀਂ ਤੇ ਸ਼ਕਲ ਸੂਰਤ ਕਿੱਥੇ ਰਹਿਣੀ ਹੈ? ਮੁਰਦਾ ਅਗਰ ਰੂਹ ਨਿਕਲ ਗਈ ਤਾਂ ਕਿੰਨੇ ਦਿਨ ਤੱਕ ਰੱਖਾਂਗੇ? ਆਖਿਰ ਮਿੱਟੀ ਹੋਵੇਗਾ, ਜਲੇਗਾ। ਗੁਰਬਾਣੀ ਰੂਹ ਹੈ।
ਇਹ ਬੁਨਿਆਦ ਹੈ, ਇਹ ਮੂਲ ਹੈ। ਬਾਣੀਆਂ ਚਾਰ ਨੇ, ਖਾਣੀਆਂ ਚਾਰ ਨੇ। ਜਿਹੜੀਆਂ ਦੋ ਖਾਣੀਆਂ ਨੇ, ਜੇਰ ਤੇ ਅੰਡੇ, ਇਹਨਾਂ ਤੋਂ ਜਿਹੜੇ ਪੈਦਾ ਹੁੰਦੇ ਨੇ ਇਹਨਾਂ ਕੋਲ ਆਵਾਜ਼ ਹੈ, ਪੰਛੀਆਂ ਕੋਲ ਆਵਾਜ਼ ਹੈ, ਪਸ਼ੂ ਤੇ ਮਨੁੱਖਾਂ ਕੋਲ ਆਵਾਜ਼ ਹੈ, ਇਹ ਜੇਰ ਤੋਂ ਪੈਦਾ ਹੁੰਦੇ ਨੇ। ਉਤਬੁਜ ਔਰ ਸਵੈਤਜ ਜੂੰ ਹੈ, ਚਮਚਿਚੜ ਹੈ ਤੇ ਬਨਸਪਤੀ ਹੈ, ਇਹਨਾਂ ਕੋਲ ਆਵਾਜ਼ ਨਹੀਂ ਹੈ, ਆਵਾਜ਼ ਨਹੀਂ ਹੈ, ਇਹਨਾਂ ਕੋਲ ਧੁਨ ਨਹੀਂ ਹੈ। ਲੱਖ ਵੀ ਯਤਨ ਕਰੀਏ ਦਰਖਤ ਨਹੀਂ ਬੋਲ ਸਕਦੇ, ਲੱਖ ਵੀ ਯਤਨ ਕਰੀਏ ਕੀੜੇ, ਕੁਛ ਮਕੌੜੇ, ਜੂਆਂ, ਚਿੱਚੜ, ਇਹਨਾਂ ਕੋਲ ਆਵਾਜ਼ ਨਹੀਂ ਹੈ। ਆਵਾਜ਼ ਉਹਨਾਂ ਕੋਲ ਹੈ ਜੋ ਅੰਡਿਆਂ ਤੋਂ ਪੈਦਾ ਹੁੰਦੇ ਨੇ, ਆਵਾਜ਼ ਉਹਨਾਂ ਕੋਲ ਹੈ ਜੋ ਜੇਰ ਤੋਂ ਪੈਦਾ ਹੁੰਦੇ ਨੇ। ਚੌਪਾਏ ਜਾਨਵਰਾਂ ਕੋਲ ਹੈ, ਪੰਛੀਆਂ ਕੋਲ ਹੈ, ਫਿਰ ਮਨੁੱਖਾਂ ਕੋਲ ਹੈ, ਆਵਾਜ਼ ਹੈ। ਪਰ ਆਵਾਜ਼ਾਂ ਦੇ ਚੋਂ ਪ੍ਰਧਾਨ ਆਵਾਜ਼ ਹੈ ਮਨੁੱਖ ਕੋਲ, ਸਭ ਤੋਂ ਮਨੁੱਖ ਕੋਲ। ਕਿਉਂ? ਇਹ ਆਪਣੀ ਆਵਾਜ਼ ਨੂੰ ਅਲਫਾਜ਼ ਦੇ ਸਕਦਾ ਹੈ, ਆਪਣੀ ਧੁਨ ਨੂੰ ਅਕਸ਼ਰ ਦੇ ਸਕਦਾ ਹੈ, ਜਦ ਕਿ ਪੰਛੀ ਤੇ ਪਸ਼ੂ ਆਪਣੀ ਧੁਨ ਨੂੰ ਅਕਸ਼ਰ ਨਹੀਂ ਦੇ ਸਕਦੇ। ਗਰਜ ਹੈ ਸ਼ੇਰ ਦੇ ਕੋਲੋਂ, ਬਸ ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਭੌਂਕਣਾ ਹੈ ਕੁੱਤੇ ਕੋਲ, ਹੋਰ ਕੁਝ ਵੀ ਨਹੀਂ ਹੈ। ਕੂਕੂ ਹੈ ਕੋਇਲ ਕੋਲ, ਹੋਰ ਕੁਝ ਵੀ ਨਹੀਂ। ਕਾਂਏ ਕਾਂਏ ਹੈ ਕੌਏ ਕੋਲ, ਹੋਰ ਕੁਝ ਵੀ ਨਹੀਂ ਹੈ। ਪਰ ਕਾਂਏ ਕਾਂਏ ਤੋਂ, ਕੂਕੂ ਤੋਂ, ਭੌਂਕਣ ਤੋਂ ਇਤਨਾ ਪਤਾ ਚੱਲ ਜਾਂਦਾ ਹੈ ਕੁੱਤਾ ਹੈ, ਇਹ ਕੋਇਲ ਹੈ, ਇਹ ਕੌਆ ਹੈ। ਪਰ ਮਨੁੱਖ ਕੋਲ ਜਿਹੜੀ ਆਵਾਜ਼ ਹੈ ਇਹ ਅਲਫਾਜ਼ ਦੇ ਸਕਦਾ ਹੈ, ਜੋ ਧੁਨ ਹੈ ਇਹ ਅਕਸ਼ਰ ਦੇ ਸਕਦਾ ਹੈ। ਇਸ ਵਾਸਤੇ ਮਨੁੱਖ ਬਹੁਤ ਕੁਝ ਦੱਸ ਸਕਦਾ ਹੈ, ਬਹੁਤ ਕੁਝ ਸੁਣ ਸਕਦਾ ਹੈ, ਕਿਉਂਕਿ ਅਕਸ਼ਰ ਨੇ। ਔਰ ਸਾਰਾ ਗਿਆਨ ਧਿਆਨ ਅਕਸ਼ਰਾਂ ਦੇ ਚ, ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾ, ਅਖਰੀ ਲਿਖਣ ਬੋਲਣ ਵਾਣ, ਅੱਖਰਾਂ ਸਿਰ ਸੰਜੋਗ ਵਖਾਣ। ਸਾਰੀ ਖੇਡ ਤੇ ਅੱਖਰਾਂ ਤੇ ਖੜੀ ਹੈ। ਅੱਖਰ ਅੰਦਰ ਤ੍ਰਿਭੁਵਨ ਧਾਰੇ, ਭਗਤ ਕਬੀਰ ਕਹਿੰਦੇ ਨੇ। ਤਿੰਨ ਲੋਕਾਂ ਦਾ ਗਿਆਨ ਅੱਖਰਾਂ ਦੇ ਚ ਬੰਦ ਹੈ। ਅੱਖਰ ਖੋਹ ਲਈਏ ਮਨੁੱਖ ਦੇ ਕੋਲੋਂ ਤਾਂ ਆਵਾਜ਼ ਰਹਿ ਜਾਂਦੀ ਹੈ। ਤਾਂ ਆਵਾਜ਼ ਤੋਂ ਇਤਨਾ ਪਤਾ ਚੱਲੇਗਾ ਬਸ ਮਨੁੱਖ ਹੈ, ਆ ਆ ਕਰ ਰਿਹਾ ਹੈ, ਮਨੁੱਖ ਹੈ। ਜੈਸੇ ਕੂ ਕੂ ਤੋਂ ਪਤਾ ਚੱਲਦਾ ਹੈ ਕੋਇਲ ਹੈ, ਜੈਸੇ ਗਰਜਨ ਤੋਂ ਪਤਾ ਚੱਲ ਜਾਂਦਾ ਹੈ ਸ਼ੇਰ ਹੈ, ਵੀ ਇਹ ਆਵਾਜ਼ ਮਨੁੱਖ ਦੀ ਹੈ, ਬੰਦਾ ਹੈ, ਹੋਰ ਕੁਝ ਨਹੀਂ ਪਤਾ ਚੱਲੇਗਾ।
ਤੋ ਮਨੁੱਖ ਦੇ ਕੋਲ ਅਕਸ਼ਰ ਨੇ, ਆਵਾਜ਼ ਹੈ, ਅਲਫਾਜ਼ ਹੈ। ਸੰਸਾਰ ਵਿੱਚ ਜੋ ਸੰਬੰਧ ਨੇ ਇਹ ਬੋਲ ਕੇ ਜੁੜਦੇ ਨੇ, ਵੇਖ ਕੇ ਨਹੀਂ ਜੁੜਦੇ। ਤੁਸੀਂ ਕਿਸੇ ਨੂੰ ਵੇਖੋ, ਕੋਈ ਰਿਸ਼ਤਾ ਨਹੀਂ ਜੁੜਦਾ, ਬੋਲਣ ਨਾਲ ਜੁੜਦਾ ਹੈ। ਜਿੱਥੇ ਸੰਬੰਧ ਹੋਵੇ ਬੰਦਾ ਕਹਿੰਦਾ ਸਾਡੀ ਇੱਥੇ ਬੋਲ ਚਾਲ ਹੈ, ਜਿੱਥੇ ਨਾ ਹੋਵੇ ਕਹਿੰਦਾ ਇੱਥੇ ਸਾਡੀ ਬੋਲ ਚਾਲ ਨਹੀਂ ਹੈ। ਹੁਣ ਆਪ ਸੁਣ ਕੇ ਹੈਰਾਨ ਹੋਵੋਗੇ, ਮਨੁੱਖ 90% ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ। ਵੇਖ ਕੇ ਕੁਛ ਨਹੀਂ ਪਤਾ ਚੱਲਦਾ ਬੰਦੇ ਦਾ, ਇਹ ਮੂਰਖ ਹੈ, ਸਿਆਣਾ ਹੈ, ਰਜੋਗੁਣੀ ਹੈ, ਤਮੋਗੁਣੀ ਹੈ, ਸਤੋਗੁਣੀ ਹੈ, ਪੜ੍ਹਾ ਲਿਖਾ ਹੈ, ਅਨਪੜ੍ਹ ਹੈ, ਧਾਰਮਿਕ ਹੈ, ਅਧਾਰਮਿਕ ਹੈ, ਕੁਛ ਨਹੀਂ ਪਤਾ ਚੱਲਦਾ। ਬੋਲਦਿਆਂ ਪਤਾ ਚੱਲਦਾ ਹੈ, ਕੁਛ ਗੱਲਬਾਤ ਕਰਦਿਆਂ ਪਤਾ ਚੱਲਦਾ ਹੈ, ਉਂਝ ਨਹੀਂ ਪਤਾ ਚੱਲਦਾ, ਕੁਛ ਵੀ ਨਹੀਂ ਪਤਾ ਚੱਲਦਾ। 90% ਮਨੁੱਖ ਪ੍ਰਗਟ ਹੁੰਦਾ ਹੈ ਆਪਣੇ ਬੋਲਾਂ ਤੋਂ। ਬੋਲ ਦੱਸ ਦਿੰਦੇ ਨੇ ਬੰਦਾ ਸ਼ਾਂਤਮਈ ਹੈ, ਬੋਲ ਦੱਸ ਦਿੰਦੇ ਨੇ ਕ੍ਰੋਧੀ ਹੈ, ਬੋਲ ਦੱਸ ਦਿੰਦੇ ਨੇ ਮੂਰਖ ਹੈ, ਬੋਲ ਦੱਸ ਦਿੰਦੇ ਨੇ ਸਿਆਣਾ ਹੈ, ਬੋਲ ਦੱਸ ਦਿੰਦੇ ਨੇ ਧਾਰਮਿਕ ਹੈ, ਬੋਲ ਦੱਸ ਦਿੰਦਾ ਅਧਾਰਮਿਕ ਹੈ। ਬੋਲਾਂ ਤੋਂ ਪਤਾ ਚੱਲ ਜਾਂਦਾ ਹੈ ਰਾਜਨੀਤਿਕ ਹੈ, ਬੋਲਾਂ ਤੋਂ ਪਤਾ ਚੱਲ ਜਾਂਦਾ ਹੈ ਕਾਰੋਬਾਰੀ ਹੈ, ਬੋਲਾਂ ਤੋਂ ਪਤਾ ਚੱਲ ਜਾਂਦਾ ਹੈ ਭਗਤ ਹੈ, ਬੋਲਾਂ ਤੋਂ ਹੀ ਪਤਾ ਚੱਲ ਜਾਂਦਾ ਹੈ ਮਕਾਰ ਹੈ, ਬੋਲਾਂ ਤੋਂ ਪਤਾ ਚੱਲ ਜਾਂਦਾ ਹੈ ਰਜੋਗੁਣੀ ਹੈ, ਤਮੋਗੁਣੀ ਹੈ, ਸਤੋਗੁਣੀ ਹੈ। ਬੋਲਤ ਹੀ ਪਹਿਚਾਨੀਐ ਸਾਧ ਅਸਾਧ ਕੋ ਠਾਟ, ਅੰਤਰ ਕੀ ਕਰਨੀ ਸਵੇ ਨਿਕਸੇ ਮੁਖ ਕੀ ਬਾਟ। ਦੇਖਦਿਆਂ ਕੁਛ ਨਹੀਂ ਪਤਾ ਚੱਲਦਾ, ਦੇਖ ਕੇ ਇਤਨਾ ਪਤਾ ਚਲੇਗਾ ਰੰਗ ਕੈਸਾ ਹੈ, ਕਾਲਾ ਹੈ, ਗੋਰਾ ਹੈ, ਸਾਂਵਰਾ ਹੈ, ਕੱਪੜੇ ਕੀ ਪਾਏ ਉਹਨੇ, ਉਮਰ ਕਿਤਨੀ ਹੈ, ਬੱਚਾ ਹੈ, ਜਵਾਨ ਹੈ, ਬੁੱਢਾ, ਬਸ ਇੰਨਾ ਪਤਾ ਚੱਲਦਾ ਹੈ। ਇਸਤਰੀ ਹੈ ਕਿ ਪੁਰਸ਼ ਹੈ, ਬਸ ਇੰਨਾ ਪਤਾ ਚੱਲਦਾ, ਹੋਰ ਕੁਛ ਨਹੀਂ ਪਤਾ ਚੱਲਦਾ। ਵੇਖ ਕੇ ਕੁਛ ਵੀ ਨਹੀਂ ਪਤਾ ਚੱਲਦਾ, ਬੋਲਦਿਆਂ ਹੀ ਪਤਾ ਚੱਲਦਾ, ਉਂਝ ਨਹੀਂ ਕੁਛ ਪਤਾ ਚੱਲਦਾ। ਤੇ ਬੋਲ ਕੇ ਹੀ ਸੰਸਾਰ ਨਾਲ ਸੰਬੰਧ ਜੁੜਦੇ ਨੇ। ਅੱਖਰਾਂ ਸਿਰ ਸੰਜੋਗ ਵਖਾਣ, ਆਵਾਜ਼ ਨੂੰ ਅਕਸ਼ਰ ਦੇ ਦਈਏ, ਸੰਜੋਗ ਜੁੜਦੇ ਨੇ, ਰਿਸ਼ਤੇ ਜੁੜਦੇ ਨੇ, ਸੰਬੰਧ ਬਣਦੇ ਨੇ। ਬੋਲ ਬੋਲ ਕੇ ਹੀ ਸੰਸਾਰ ਨਾਲ ਸੰਬੰਧ ਜੁੜਦਾ ਹੈ, ਬੋਲ ਬੋਲ ਕੇ ਹੀ ਨਿਰੰਕਾਰ ਨਾਲ ਸੰਬੰਧ ਜੁੜਦਾ ਹੈ। ਮੋਹ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਪਰ ਉਹ ਬੋਲਣਾ ਕੈਸਾ ਹੈ ਕਿ ਮਨੁੱਖ ਪਰਮਾਤਮਾ ਦੇ ਪਿਆਰ ਦਾ ਪਾਤਰ ਬਣ ਜਾਂਦਾ ਔਰ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ। ਉਹ ਬੋਲਣਾ ਕੈਸਾ ਹੈ? ਬਸ ਉਹ ਮੈਂ ਇਸ ਥੋੜੇ ਜਿਹੇ ਸਮੇਂ ਤੁਹਾਡੇ ਸਾਹਮਣੇ ਰੱਖਣ ਲੱਗਾ। ਜਿੱਥੇ ਖਾਣੀਆਂ ਚਾਰ ਨੇ, ਬਾਣੀਆਂ ਚਾਰ ਨੇ।
ਬੋਲਣ ਦਾ ਜਦ ਮਨੁੱਖ ਦੇ ਅੰਦਰ ਖਿਆਲ ਪੈਦਾ ਹੁੰਦਾ ਹੈ ਤੇ ਹਵਾ ਟਕਰਾਂਦੀ ਏ, ਪਵਨ ਟਕਰਾਂਦੀ ਏ ਨਾਭੀ ਨਾਲ। ਨਾਭੀ ਥੋੜੀ ਜਿਹਾ ਖੁੱਲਦੀ ਹੈ ਤੇ ਉੱਥੋਂ ਉੱਠਦੀ ਹੈ ਆਵਾਜ਼। ਉਸ ਆਵਾਜ਼ ਨੂੰ ਕਹਿੰਦੇ ਨੇ ਪਰਾ। ਪਰਾ ਆਵਾਜ਼ ਹੈ, ਅਲਫਾਜ਼ ਕੋਈ ਨਹੀਂ। ਇਹ ਆਵਾਜ਼ ਹਿਰਦੇ ਤੱਕ ਪਹੁੰਚਦੀ ਹੈ। ਇੱਥੇ ਇਸ ਨੂੰ ਅਲਫਾਜ਼ ਮਿਲ ਜਾਂਦੇ ਨੇ, ਅਕਸ਼ਰ ਮਿਲ ਜਾਂਦੇ ਨੇ। ਉਹ ਫਿਰ ਕੰਠ ਤੱਕ ਪਹੁੰਚਦੀ ਹੈ, ਪੂਰਾ ਵਾਕ ਬਣ ਜਾਂਦੀ ਹੈ, ਇਹਨੂੰ ਮਧਮਾ ਕਹਿੰਦੇ ਨੇ। ਹਿਰਦੇ ਤੱਕ ਪਹੁੰਚਦੀ ਹੈ ਪਸੰਤੀ, ਕੰਠ ਤੱਕ ਪਹੁੰਚਦੀ ਹੈ ਮਧਮਾ। ਜ਼ਬਾਨ ਬਿਆਨ ਕਰ ਦਿੰਦੀ ਹੈ, ਇਹਨੂੰ ਕਹਿੰਦੇ ਨੇ ਬੈਖਰੀ। ਪਰਾ, ਪਸੰਤੀ, ਮਧਮਾ, ਬੈਖਰੀ। ਬੈਖਰੀ ਜੋ ਬਾਹਰ ਪ੍ਰਗਟ ਹੋ ਗਈ, ਮਧਮਾ ਜੋ ਕੰਠ ਦੇ ਚ ਰਹਿ ਗਈ, ਪਸੰਤੀ ਜੋ ਹਿਰਦੇ ਚ ਰਹਿ ਗਈ, ਪਰਾ ਜੋ ਨਾਭੀ ਤੋਂ ਉੱਠੀ ਹੈ, ਨਾਫ ਤੋਂ ਉੱਠੀ ਹੈ। ਨਾਭੀ ਇੱਕ ਸਾਜ਼ ਦੀ ਤਰ੍ਹਾਂ ਹੈ। ਜੈਸੇ ਕੁਝ ਸਾਜ਼ ਐਸੇ ਨੇ ਪਵਨ ਦੇ ਫੂਕਣ ਨਾਲ ਹੀ ਵੱਜਦੇ ਨੇ, ਉਂਝ ਨਹੀਂ। ਮੁਰਲੀ ਹੈ, ਨਰਸਿੰਗਾ ਹੈ, ਸੰਖ ਹੈ, ਫਨੇਰੀ ਹੈ, ਔਰ ਇਸ ਤੋਂ ਇਲਾਵਾ ਇਹ ਹਾਰਮੋਨੀਅਮ ਹੈ, ਹਵਾ ਦੇ ਉੱਤੇ ਵੱਜੇਗਾ, ਉਂਝ ਨਹੀਂ। ਨਾਭੀ ਨਾਲ ਵੀ ਹਵਾ ਟਕਰਾਏ ਤੇ ਬੋਲ ਨਿਕਲਦਾ, ਉਂਝ ਨਹੀਂ। ਦੇਹੀ ਮਾਟੀ ਬੋਲੇ ਪਵਨ, ਬੋਲਣਾ ਪਵਨ ਕਰਕੇ ਹੈ, ਪਾਣੀ ਕਰਕੇ ਬੋਲਣਾ ਨਹੀਂ ਆਉਂਦਾ। ਪਾਣੀ ਤੇ ਮੁਰਦੇ 'ਚ ਵੀ ਪਿਆ ਹੁੰਦਾ, ਬੋਲਣਾ ਖਤਮ, ਨਹੀਂ ਪਿਆ ਬੋਲਦਾ, ਕਿਉਂਕਿ ਪਵਨ ਦਾ ਧਾਗਾ ਟੁੱਟ ਗਿਆ। ਮਿੱਟੀ ਕਰਕੇ ਬੋਲਣਾ ਨਹੀਂ ਆਉਂਦਾ, ਮਿੱਟੀ ਲਾਸ਼ ਤੇ ਮਿੱਟੀ ਹੈ ਪਈ ਹੈ, ਕਿੱਥੇ ਬੋਲਣਾ ਹੈ? ਬੋਲਣਾ ਪਵਨ ਕਰਕੇ ਆਉਂਦਾ ਹੈ, ਹਵਾ ਕਰਕੇ ਆਉਂਦਾ ਹੈ। ਦੇਹੀ ਮਾਟੀ ਬੋਲੇ ਪਵਨ, ਇਸ ਮਿੱਟੀ ਵਿੱਚ, ਇਸ ਪਾਣੀ ਵਿੱਚ, ਇਸ ਸਾਰੇ ਸਰੀਰ ਵਿੱਚ ਜੋ ਬੋਲਣ ਵਾਲਾ ਤੱਤ ਹੈ, ਇਹ ਪਵਨ ਹੈ, ਹਵਾ ਹੈ, ਸਵਾਸ ਨੇ। ਇਸ ਵਾਸਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪੰਜ ਤੱਤਾਂ ਦੇ ਵਿੱਚ ਪਵਨ ਨੂੰ ਗੁਰੂ ਕਹਿੰਦੇ ਨੇ। ਪਵਨ ਗੁਰੂ, ਪਾਣੀ ਪਿਤਾ, ਮਾਤਾ ਧਰਤ ਮਹਤ। ਪਵਨ ਨਾ ਹੋਵੇ ਤੇ ਬੋਲਚਾਲ ਹੋ ਨਹੀਂ ਸਕਦੀ, ਹੋ ਹੀ ਨਹੀਂ ਸਕਦੀ। ਆਵਾਜ਼ ਨਹੀਂ ਹੋਏਗੀ, ਅਲਫਾਜ਼ ਨਹੀਂ ਆਉਣਗੇ, ਸੰਬੰਧ ਕਿਸ ਤਰ੍ਹਾਂ ਮਨੁੱਖ ਜੋੜੇਗਾ? ਗੁੰਗਾ ਮਨੁੱਖ ਸੰਬੰਧ ਜੋੜਨ ਵਿੱਚ ਅਸਮਰਥ ਰਹਿੰਦਾ ਹੈ। ਉਹਦੇ ਕੋਲ ਆਵਾਜ਼ ਹੈ ਪਸ਼ੂਆਂ ਦੀ ਤਰ੍ਹਾਂ, ਅਲਫਾਜ਼ ਨਹੀਂ ਨੇ। ਧੁਨ ਤੇ ਹੈ, ਅੱਖਰ ਨਹੀਂ ਨੇ।
ਗੁੰਗੇ ਕੋਲੋਂ ਪੁੱਛੀਏ ਤੂੰ ਕਿੱਥੋਂ ਆਇਆ ਹੈ, ਕਿੱਥੇ ਜਾਣਾ ਹੈ, ਕਿਸ ਨੂੰ ਮਿਲਣਾ ਹੈ, ਆ ਆ ਕਰਦਾ ਹੈ, ਬਾਕੀ ਕੁਛ ਨਹੀਂ। ਪੰਜਾਬੀ ਮੁਹਾਵਰੇ 'ਚ ਕਹਿੰਦੇ ਨੇ ਗੁੰਗੇ ਦੇ ਇਸ਼ਾਰੇ ਗੁੰਗੇ ਦੀ ਮਾਂ ਜਾਣੇ, ਹੋਰ ਕੌਣ ਜਾਣੇ, ਹੋਰ ਕੋਈ ਨਹੀਂ ਜਾਣਦਾ। ਕੁਛ ਨਹੀਂ ਪਤਾ ਚੱਲਦਾ ਇਹ ਗੁੰਗਾ ਕੀ ਆਖਦਾ ਹੈ। ਦਾਸ ਨਾਲ ਇੰਡੀਆ ਵਿੱਚ ਕਾਫੀ ਲੰਬੇ ਸਮੇਂ ਤੋਂ ਇੱਕ ਮੁਸਲਮਾਨ ਚੱਲਦਾ ਹੈ, ਸਦਾਮ ਹੁਸੈਨ ਉਸ ਦਾ ਨਾਂ, ਉਹਦਾ ਸ਼ੌਕ ਹੈ ਗੁਰੂ ਘਰ ਨਾਲ, ਪਰ ਰੱਬ ਦੀ ਨੇ ਘਰ ਦਾ ਫਿਟਕਾਰਿਆ ਹੋਇਆ ਇਸ ਵਾਸਤੇ ਕਿ ਜ਼ਬਾਨ ਕੰਮ ਨਹੀਂ ਕਰਦੀ ਉਹਦੀ, ਗੁੰਗਾ। ਕਈ ਦਿਨਾਂ ਬਾਅਦ ਮੈਂ ਉਸ ਦਾ ਇਸ਼ਾਰਾ ਸਮਝਿਆ ਵੀ ਮੈਂ ਤੁਹਾਡੇ ਨਾਲ ਰਹਿਣਾ ਹੈ, ਮੈਨੂੰ ਰੱਖ ਲਓ। ਉਹ ਕੋਈ 10-15 ਸਾਲਾਂ ਦਾ ਦਾਸ ਦੇ ਨਾਲ ਹੈ, ਦਰਬਾਰ ਸਾਹਿਬ ਵੀ ਜਾਂਦਾ, ਕਈ ਦਫਾ ਦਰਬਾਰ ਸਾਹਿਬ ਤੋਂ ਸਰੋਪਾ ਵੀ ਮਿਲਿਆ ਉਹਨੂੰ, ਸੇਵਾ ਬਹੁਤ ਕਰਦਾ। ਲੇਕਿਨ ਅੱਜ ਤੱਕ ਵੀ ਉਹਦੇ ਇਸ਼ਾਰਿਆਂ ਦਾ ਮੈਨੂੰ ਕੱਖ ਨਹੀਂ ਪਤਾ ਚੱਲਦਾ। ਕਈ ਦਫਾ ਖੱਪ ਜਾਂਦਾ ਇਸ਼ਾਰੇ ਕਰ ਕਰਕੇ, ਮੇਰੇ ਪੱਲੇ ਕੁਛ ਨਹੀਂ ਪੈਂਦਾ ਕੀ ਆਖਦਾ ਹੈ, ਕਿਉਂਕਿ ਅਲਫਾਜ਼ ਕੋਈ ਨਹੀਂ, ਆਵਾਜ਼ ਤੇ ਹੈ, ਆ ਆ ਕਰਦਾ ਹੈ, ਅੱਖਰ ਨਹੀਂ ਨੇ, ਅਲਫਾਜ਼ ਨਹੀਂ ਨੇ। ਦਾਸ ਦੇ ਨਾਲ ਇੱਕ ਹੋਰ ਸਿੰਘ ਹੈ, ਉਹ ਬਹੁਤ ਕੁਝ ਸਮਝ ਗਿਆ ਉਹਦੇ ਇਸ਼ਾਰਿਆਂ ਨਾਲ। ਤੋ ਫਿਰ ਮੈਂ ਕਈ ਦਫਾ ਉਹਨੂੰ ਅੱਗੇ ਕਰਦਾ ਵੀ ਇਹ ਕੀ ਆਖਦਾ ਹੈ। ਥੋੜ੍ਹੇ ਜਿਹਾ ਕੁਝ ਇਸ਼ਾਰੇ ਐਸੇ ਨੇ ਉਹਦੀ ਪਕੜ 'ਚ ਆ ਜਾਂਦੇ ਨੇ, ਮੇਰੀ ਪਕੜ 'ਚ ਨਹੀਂ ਆਉਂਦੇ। ਗੁੰਗੇ ਦੇ ਸੰਬੰਧ ਨਹੀਂ ਜੁੜਦੇ, ਗੁੰਗੇ ਦੇ ਦੋਸਤ ਨਹੀਂ ਆਉਂਦੇ, ਕਾਰਨ ਬੋਲ ਕੋਈ ਨਹੀਂ, ਅਕਸ਼ਰ ਨਹੀਂ ਨੇ।